ਮਾਤ ਭਾਸ਼ਾ ਪੰਜਾਬੀ ਪ੍ਰਤੀ ਸ੍ਰੀ ਸੁੱਖੀ ਬਾਠ ਨੇ ਵਰਲਡ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ, ਉਹਨਾਂ 'ਚ ਮੋਹ ਪੈਦਾ ਕਰ ਦਿੱਤਾ ਤੇ ਉਹ ਮੋਹ ਜਿਹੜਾ ਆ ਉਹ ਸਟੇਜ ਤੇ ਪ੍ਰਗਟ ਕਰਦੇ ਨੇ। ਉਹਨਾਂ ਦੀਆਂ ਕਵਿਤਾਵਾਂ, ਲੇਖ, ਕਹਾਣੀਆਂ ਜਦੋਂ ਅਸੀਂ ਸੁਣਦੇ ਹਾਂ ਤੇ ਇਹਨਾਂ ਵਿੱਚੋਂ ਮੈਨੂੰ ਲੱਗਦਾ ਕੱਲ੍ਹ ਨੂੰ ਕੋਈ ਅੰਮ੍ਰਿਤਾ ਪ੍ਰੀਤਮ ਬਣੇਗੀ, ਕੋਈ ਸੁਰਜੀਤ ਪਾਤਰ ਬਣੇਗਾ, ਕੋਈ ਸੰਤ ਸਿੰਘ ਸੇਖੋਂ ਬਣੇਗਾ। ਸੋ ਇਹ ਉਹ ਸਾਹਿਤਕਾਰ ਨੇ। ਲੋੜ ਸੀ ਇਹਨਾਂ ਨੂੰ ਮੌਕੇ ਦੀ, ਕਿਉਂਕਿ ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਗੱਲਾਂ ਬਹੁਤ ਹੋ ਰਹੀਆਂ ਸੀਗੀਆਂ, ਅ, ਜ- ਅਖਬਾਰਾਂ 'ਚ ਖਬਰਾਂ ਜਿਹੜੇ ਵੱਡੇ ਵੱਡੇ ਹੈਡਿੰਗ ਲੱਗਦੇ ਸੀ, ਲੇਕਿਨ ਅਸਲ ਮਾਇਨੇ ਜਿਹੜਾ ਕੰਮ ਕਰਨ ਦੀ ਲੋੜ ਸੀ ਉਹ ਸੀ ਬੱਚਿਆਂ ਨੂੰ, ਕਿਉਂਕਿ ਬੱਚੇ ਸਾਡੀਆਂ ਜੜ੍ਹਾਂ ਨੇ। ਜੇ ਸਾਡੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਇਹ ਵੱਡੇ ਰੁੱਖ ਜਿਹੜੇ ਛਾਂਦਾਰ, ਫਲਦਾਰ ਬਣਨਗੇ। ਹੁਣ ਰੁੱਖਾਂ ਦੀ ਸਾਂਭ ਸੰਭਾਲ ਸ਼੍ਰੀ ਸੁੱਖੀ ਬਾਠ ਜੀ ਨੇ, ਓਂਕਾਰ ਤੇਜੇ ਜੀ ਨੇ, ਇਹਨਾਂ ਦੀ ਪੂਰੀ ਟੀਮ ਨੇ ਸੰਭਾਲ ਲਈ ਹੈ ਤੇ ਇਹ ਬੱਚਿਆਂ ਦੇ ਜਿਹੜੇ ਰਿਜ਼ਲਟ ਆ, ਜਿਵੇਂ ਦੱਸਿਆ ਗਿਆ, ਚੜ੍ਹਦੀ ਕਲਾ ਟਾਈਮ ਟੀਵੀ, ਦੂਰਦਰਸ਼ਨ ਤੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਇਹ ਬੱਚੇ ਆਪਣੀ ਅ, ਕਲਾ ਦਾ ਪ੍ਰਦਰਸ਼ਨ ਕਰ ਰਹੇ ਨੇ, ਆਪਣੀ ਜਿਹੜੀ ਸਿਰਜਣਾ ਆ ਉਹ ਸਾਡੇ ਅੱਗੇ ਪੇਸ਼ ਕਰ ਰਹੇ ਨੇ। ਉਹਨਾਂ ਦੀ ਸਿਰਜਣਾ ਵਿੱਚੋਂ ਅਸੀਮ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਸੋ ਮੈਂ ਦੁਆ ਕਰਦਾ ਕਿ ਸ਼੍ਰੀ ਸੁੱਖੀ ਬਾਠ ਜੀ ਔਰ ਇਹਨਾਂ ਦਾ ਪੂਰਾ ਪ੍ਰੋਜੈਕਟ ਜਿਹੜਾ ਇਹ ਆਏ ਦਿਨ ਹੋਰ ਤਰੱਕੀਆਂ ਕਰੇ, ਹੋਰ ਉੱਚੀਆਂ ਮੰਜ਼ਿਲਾਂ ਤੇ ਜਾਵੇ, ਤਾਂ ਕਿ ਪੰਜਾਬ, ਪੰਜਾਬੀਅਤ ਸਦਾ ਜਿੰਦਾਬਾਦ ਰਹੇ।